ਦੇਖੋ, ਅੱਜ ਅਸੀਂ ਜਿਹੜਾ ਇੱਥੇ ਡਿਸਟ੍ਰਿਕਟ ਕੋਰਟ ਲਗਾਇਆ, ਇਸ ਤਰ੍ਹਾਂ ਦੇ ਕੋਰਟ ਅਸੀਂ ਹਰ ਡਿਸਟ੍ਰਿਕਟ 'ਚ ਲਗਾਉਂਦੇ ਹਾਂ ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ 'ਚ ਆਉਂਦੇ ਨੇ ਆਸ-ਪਾਸ ਦੇ ਇਰਾਦੇ ਏਰੀਆ ਦੇ, ਉਹ ਹੁੰਦੇ ਨੇ, ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਦੇ ਹਾਂ ਜਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੰਦੇ ਹਾਂ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ, ਉਹ ਵੀ ਇੱਥੇ ਆ ਕੇ ਆਪਣੀ ਦਰਜ ਕਰਾ ਸਕਦੇ ਨੇ। ਇਹਦੇ ਅੰਦਰ ਦੋ ਤਰੀਕੇ, ਦੋ ਗੱਲਾਂ ਹੁੰਦੀਆਂ ਨੇ। ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜੇਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ। ਸਿਰਫ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ ਤੇ ਉੱਥੇ ਅਸੀਂ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ, ਉਹਨਾਂ ਦੇ ਆਈਓਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ, ਦੋਵੇਂ ਪਾਰਟੀਆਂ ਹੁੰਦੀਆਂ ਨੇ, ਜਿਹੜੇ ਵਾਕ ਇਨ ਵੀ ਆਉਂਦੇ ਨੇ, ਸਾਨੂੰ ਪਤਾ ਵੀ ਇਸ ਏਰੀਆ ਚੋਂ ਆਏ ਨੇ, ਉਹਨਾਂ ਦੇ ਲਈ ਡੈਜ਼ਿਗਨੇਟ ਕਿਹਨੂੰ ਕੀਤਾ ਜਾ ਸਕਦਾ। ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ। ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ। ਅੱਜ ਜਿਹੜੇ ਕੇਸਸ ਸੀ ਸਾਡੇ ਕੋਲ, ਪੱਚੀ ਕੇਸਸ ਦੇ ਕਰੀਬ ਹੈਗੇ ਸੀ ਜਿਹੜੇ ਅਸੀਂ ਕਮਿਸ਼ਨ ਦੀ ਤਰਫ ਤੋਂ ਲੈ ਕੇ ਆਏ ਸੀ। ਕੋਈ ਦਸ ਕੇਸਸ ਸੀ ਜਿਹੜੇ ਵਾਕ ਇਨ ਆਏ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦੀ ਹਾਂ ਤੁਹਾਨੂੰ ਕਿ ਜੇ ਪੈਂਤੀ ਚਾਲੀ ਕੇਸ ਹੈਗੇ ਸੀ ਸਾਡੇ ਕੋਲ, ਤੀਹ ਕੇਸਸ ਦਾ ਨਿਪਟਾਰਾ ਹੋ ਚੁੱਕਿਆ ਆ। ਉਹਨਾਂ ਦੇ ਵਿੱਚ ਕੀ ਹੁੰਦਾ, ਕਈ ਵਾਰੀ ਸਮਝੌਤਾ ਕਰਵਾਉਣਾ ਹੁੰਦਾ। Compromise is the best thing. ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ। ਔਰ ਝਗੜੇ ਜਿਹੜੇ ਕੇਸ ਨੇ, ਕਿਹੋ ਜਿਹੇ ਕੇਸ ਸੀਗੇ? ਆਪਸ ਦੇ ਵਿੱਚ ਝਗੜੇ ਨੇ, ਘਰੇਲੂ ਝਗੜੇ, ਸੱਸ ਦਾ, ਨੂੰਹ ਦਾ, ਔਰ ਸੈਕਿੰਡ ਸੀਗਾ ਪ੍ਰਾਪਰਟੀ ਰਿਲੇਟਡ। ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ, ਕੋਸ਼ਿਸ਼ ਹੁੰਦੀ ਹੈ ਫਿਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ, ਲੇਕਿਨ ਜਿਹੜੇ ਪ੍ਰਾਪਰਟੀ ਕੇਸਸ ਹੁੰਦੇ ਨੇ ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ। ਬਾਕੀ ਹੈ ਕਿ ਕੁਝ ਕੇਸਸ ਇਹੋ ਜਿਹੇ ਸੀਗੇ ਕਿ ਹਸਬੈਂਡ ਦੀ ਡੈਥ ਹੋ ਗਈ ਹੈ, ਡੈਥ ਤੋਂ ਬਾਅਦ ਉਹ ਨੂੰਹ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ, ਹੁਣ ਸਾਡੀ ਤੇਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਨਾਲ ਤੁਸੀਂ ਨਹੀਂ ਕੱਢ ਸਕਦੇ। ਔਰ ਹੁੰਦਾ ਕੀ ਹੈ ਕਿ ਸਾਰਾ ਮੈਂ ਦੇਖਿਆ ਦਾਰੋ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ, ਉਹ ਕਹਿੰਦੇ ਕਿ ਮੇਰੇ ਹਸਬੰਡ ਦਾ ਪੈਸਾ ਸੀ, ਮੈਨੂੰ ਚਾਹੀਦਾ। ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜੇ ਬਹੁਤ ਕੇਸਸ ਇਹੋ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜਿਆਂ ਨੂੰ ਸਮਝਾਇਆ ਜਾ ਸਕਦਾ ਹੈ। ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਿ ਦੋਵਾਂ ਫੈਮਲੀਆਂ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ ਕੀਤਾ ਜਾ ਸਕਦਾ ਹੈ। ਤੁਹਾਡਾ ਕੋਈ ਕੁਐਸਚਨ ਹੈ ਤਾਂ ਮੈਨੂੰ ਪੁੱਛ ਸਕਦੇ ਹੋ ਜੀ।
ਮੈਡਮ, ਜਿਸ ਤਰ੍ਹਾਂ ਤੁਸੀਂ ਕੇਸਿਸ ਦੀ ਗੱਲ ਕੀਤੀ ਹੈ, ਜਿਵੇਂ ਪਤੀ ਦੀ ਡੈਥ ਹੋ ਜਾਂਦੀ ਹੈ ਤੇ ਉਹਦਾ ਜਿਹੜਾ ਪਰਿਵਾਰ ਹੈ, ਉਹਦੇ ਜਾਂ ਇਕੱਲੀ ਬੇਟੀ ਹੁੰਦੀ ਹੈ ਅੱਗੇ, ਤਾਂ ਉਹਦੀ ਜਿਹੜੀ ਪ੍ਰਾਪਰਟੀ ਹੈ, ਜਿਸ ਤਰ੍ਹਾਂ ਉਹਦੀ ਪ੍ਰਾਪਰਟੀ ਦੀ ਰਿਲੇਟਡ ਕੋਈ ਅ, ਹੁੰਦਾ ਝਗੜਾ ਝਗੜਾ ਉਹ ਪ੍ਰਾਪਰਟੀ ਹੈ ਜਿਹੜੀ ਕਈ ਹਿੱਸਿਆਂ ਦੇ ਵਿੱਚ ਵੰਡ ਜਾਂਦੀ ਹੈ। ਜਦੋਂ ਕਿ ਜਦੋਂ ਰਿਸ਼ਤਾ ਹੁੰਦਾ ਹੈ ਉਸ ਲੇਡੀਜ਼ ਦਾ, ਤਾਂ ਉਹਨੂੰ ਪ੍ਰਾਪਰਟੀ ਅੱਜ ਕੱਲ੍ਹ ਉਹ ਪੰਜ ਕਿ- ਕਿੱਲੇ ਦੱਸੇ ਜਾਂਦੇ ਆ, ਤਾਂ ਉਹਨੂੰ ਤੀਜੇ ਹਿੱਸੇ ਤੋਂ ਵੀ ਘਟਾ ਕੇ ਦਿੱਤੀ ਜਾਂਦੀ ਹੈ। ਉਹਨਾਂ ਦੇ ਕੇਸਾਂ ਨੂੰ ਕਿਵੇਂ ਹੱਲ ਕੀਤਾ ਜਾਂਦਾ?
ਨਹੀਂ, ਦੇਖੋ, ਸਿੰਪਲ ਜਿਹੀ ਗੱਲ ਹੈ, ਜੋ ਪ੍ਰਾਪਰਟੀ ਹਸਬੈਂਡ ਦੇ ਨਾਂ ਤੇ ਰਜਿਸਟਰਡ ਸੀ ਔਰ ਹੈ, ਉਹ ਲੇਡੀ ਨੂੰ ਹੀ ਮਿਲੇਗੀ, ਉਹਦੇ ਚੋਂ ਹਿੱਸੇ ਨਹੀਂ, ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਣੇ, ਉਹਦੇ ਕੋਲ ਦੋ ਬੱਚੇ ਨੇ, ਤਿੰਨ ਬੱਚੇ ਨੇ, ਪੜ੍ਹਾਉਣਾ ਵੀ ਹੈ ਉਹਨੇ ਉਸ ਚੀਜ਼ਾਂ ਨਾਲ। ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਵੇ ਕਿ ਨਹੀਂ, ਹੁਣ ਮੈਂ ਇਹਨੂੰ ਵੰਡਣਾ, ਉਹ ਨਹੀਂ ਹੋ ਸਕਦਾ। ਇਹ ਕੋਰਟ ਦਾ ਲਾਅ ਹੀ ਹੈਗਾ ਜੀ। ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ, ਚਾਹੇ ਇਹਦੇ ਹਸਬੰਡ ਦੀ ਪ੍ਰਾਪਰਟੀ ਹੋਵੇ ਲੇਕਿਨ ਉਹ ਵੰਡਿਆ ਜਾਏਗਾ, ਉਹ ਕੇਸ ਸਿੱਧਾ ਕੋਰਟ ਜਾਏਗਾ, ਕੋਰਟ ਸੋਲਵ ਕਰੇਗਾ, ਨਾ ਕਿ ਅਸੀਂ ਕਰਾਂਗੇ। ਬਟ ਬਾਈ ਲਾਅ ਜਿਹੜੀ ਪ੍ਰਾਪਰਟੀ ਜਿਸ ਦੇ ਨਾਂ ਤੇ ਹੈ, ਅਗਰ ਉਹਦੀ ਵਾਈਫ ਹੈ, ਉਹਦੇ ਬੱਚੇ ਨੇ, ਉਹਨਾਂ ਕੋਲ ਜਾਏਗੀ।
ਪਤੀ ਮਰਨ ਤੋਂ ਬਾਅਦ ਉਸ ਲੇਡੀ ਜੀ ਨੂੰ ਉਹਦਾ ਸਹੁਰਾ ਅ, ਬੇਦਖਲ ਕਰ ਸਕਦਾ ਹੈ ਜਾਂ ਉਹਦੀ ਅ, ਉਹ ਆਪਣੀ ਪੋਤੀ ਤੇ ਨੂੰਹ ਨੂੰ ਬੇਦਖਲ ਕਰ ਸਕਦਾ ਹੈ?
ਬਿਲਕੁਲ ਨਹੀਂ ਕਰ ਸਕਦੇ। ਅਗਰ ਤੁਸੀਂ ਸੋਚਦੇ ਆ ਵੀ ਮੈਂ ਉਹਨੂੰ ਬੇਦਖਲ ਕਰਦਾ, ਉਹ ਨਹੀਂ ਹੋ ਸਕਦਾ, ਕਿਉਂਕਿ ਜੇ ਬੇਦਖਲ ਕਰਨਾ ਉਹ ਪਹਿਲਾਂ ਹੋਣਾ ਚਾਹੀਦਾ। ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਿਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ, ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀਂ ਉਹ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ। ਇਹਦੇ ਨਾਲ ਲਾਅ ਸਟੈਂਡ ਨਹੀਂ ਕਰੇਗਾ।
ਮੈਂ ਬਿਨਾਂ ਆਇਡੈਂਟੀਟੀ ਦੱਸੇ ਬਿਨਾਂ ਆਇਡੈਂਟੀਟੀ ਦੱਸੇ ਇੱਕ ਦੋ ਕੇਸ ਇਦਾਂ ਦੇ ਸਪੈਸ਼ਲ ਦੱਸ ਸਕਦੇ ਹੋ ਅੱਜ ਦੇ, ਜਿਹੜੇ ਲੰਬੇ ਸਮੇਂ ਤੋਂ ਲਟਕ ਰਹੇ ਸੀ, ਤੁਸੀਂ ਸੋਲਵ ਕੀਤੇ ਨੇ ਉਹ?
ਮੈਡਮ, ਤੁਹਾਡੇ ਕੋਲ ਜਿੰਨੀਆਂ
ਦੇਖੋ, ਇੱਕ ਤੇ ਗੱਲ ਹੈਗੀ, ਇਹੀ ਇਸੇ ਰਿਲੇਟਡ ਦੀ ਚੀਜ਼ ਹੈਗੀ ਆ ਕਿ ਇੱਕ ਲੜਕੀ ਆਈ ਹੈ ਤੇ ਉਹ ਕਹਿੰਦੀ ਕਿ ਮੇਰੇ ਨਾਂ ਮੇਰੇ ਹਸਬੰਡ ਦੇ ਨਾਂ ਦੇ ਉੱਤੇ ਇਹ ਸ਼ਾਪ ਹੈ, ਕੋਈ ਬਿਜ਼ਨਸ ਹੈ, ਉਹਦੇ ਨਾਂ ਦੇ ਉੱਤੇ ਹੈਗੀ ਆ, ਪਰ ਹੁਣ ਜਿਹੜੇ ਸਹੁਰਾ ਸਾਹਿਬ ਨੇ ਉਹ ਕਹਿੰਦੇ ਮੇਰੇ ਘਰੇ ਆ ਕੇ ਰਹਿ, ਇੱਥੇ ਆ ਕੇ ਸਾਡੀ ਸੇਵਾ ਕਰ, ਫੇਰ ਤੈਨੂੰ ਅਸੀਂ ਉਹ ਦੇਵਾਂਗੇ। ਉਹ ਪ੍ਰਾਪਰਟੀ ਕਿਰਾਏ ਤੇ ਵੀ ਚੜਾਈ ਹੋਈ ਹੈ, ਠੀਕ ਹੈ। ਲੇਕਿਨ ਗੱਲ ਇਹ ਹੈਗੀ ਕਿ ਤੁਸੀਂ ਕਿਸੇ ਲੜਕੀ ਨੂੰ ਫੋਰਸ ਨਹੀਂ ਕਰ ਸਕਦੇ ਕਿ ਮੈਰਿਜ ਤੋਂ ਬਾਅਦ ਕਿ ਤੂੰ ਮੇਰੇ ਹੀ ਘਰੇ ਆ ਕੇ ਰਹਿ, ਰੋਟੀ ਵੀ ਪਕਾ, ਸੇਵਾ ਵੀ ਕਰ, ਇਹ ਕਰ, ਤਾਂ ਤੈਨੂੰ ਅਸੀਂ ਇਹ ਪ੍ਰਾਪਰਟੀ ਦੇਵਾਂਗੇ। ਨਹੀਂ, ਜੇ ਉਹ ਪ੍ਰਾਪਰਟੀ ਉਹਦੇ ਹਸਬੰਡ ਦੇ ਨਾਂ ਤੇ ਹੈ, ਉਹਨੂੰ ਵਕੇਟ ਕਰਾ ਕੇ ਉਹਨੂੰ ਦਿੱਤੀ ਜਾਏਗੀ। ਉਹਦਾ ਆਰਡਰ ਹੋ ਚੁੱਕਿਆ ਹੈ।
ਮੈਡਮ, ਕਮਿਸ਼ਨ ਕੋਲ ਡੌਰੀ ਦੇ ਕੇਸ, ਕਿਉਂਕਿ ਸਾਰੀਆਂ ਜਿੰਨੀਆਂ ਵੀ ਕੋਈ ਨਾ ਕੋਈ ਘਰੇਲੂ ਕਲੇਸ਼ ਸ਼ੁਰੂ ਹੁੰਦਾ ਜਾਂ ਕੁਛ ਹੈ, ਜਦੋਂ ਪੁਲਿਸ ਕੋਲ ਐਪਲੀਕੇਸ਼ਨ ਪਹੁੰਚਦੀ ਹੈ ਤਾਂ ਅਲਟੀਮੇਟਲੀ ਡੋਰੀ ਦੀ ਬਣ ਜਾਂਦੀ ਹੈ, ਕਿਉਂਕਿ ਜਿਹੜਾ ਸਲਾਹਕਾਰ ਹੁੰਦਾ ਉਹ ਕਹਿੰਦਾ ਵੀ ਡੋਰੀ 'ਚ ਜ਼ਿਆਦਾ ਵਜ਼ਨ ਪੈਂਦਾ ਹੈ। ਕਿੰਨੀਆਂ ਕੁ ਜਿਹੜੀਆਂ ਕੰਪਲੇਂਟਸ ਨੇ ਡੋਰੀ ਦੀਆਂ ਆਉਂਦੀਆਂ ਤੇ ਕਿੰਨੀਆਂ ਜਿਹੜੀਆਂ ਨੇ ਸੱਚ ਪਾਈਆਂ ਜਾਂਦੀਆਂ ਜਦੋਂ ਤੁਸੀਂ ਪੜਤਾਲ ਕਰਾਉਂਦੇ ਹੋ ਜਾਂ ਕਮਿਸ਼ਨ ਦੇਖਦਾ ਹੈ, ਕਿੰਨੇ ਕੁ ਪਰਸੈਂਟੇਜ ਹੈ ਜਿਹੜੀ ਅਸਲ ਪਾਈਆਂ ਜਾਂਦੀਆਂ ਵੀ ਡੋਰੀ ਦੇ ਕੇਸ?
ਦੇਖੋ, ਅੱਜ ਜਿਹੜੇ ਸੀ ਕੇਸਿਸ, ਉਹਨਾਂ 'ਚ ਤੇ ਡਾਊਰੀ ਦੇ ਇੱਕ ਦੋ ਹੀ ਕੇਸ ਸੀਗੇ, ਮਗਰ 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 ਜਦੋਂ ਸਾਡੇ ਕੋਲ ਡਾਊਰੀ ਦੇ ਕੇਸਿਸ ਆਉਂਦੇ ਨੇ, ਉਹਦੇ ਅੰਦਰ ਜ਼ਰੂਰ ਹੁੰਦਾ ਹੈ ਕਿ ਹੁਣ ਵਧਾ ਚੜਾ ਕੇ ਵੀ ਲਿਖਿਆ ਜਾਂਦਾ ਕਿ ਅਸੀਂ ਆਹ ਵੀ ਦਿੱਤਾ ਸੀ, ਇਹ ਵੀ ਦਿੱਤਾ ਸੀ।
ਨਹੀਂ, ਆਲ ਓਵਰ ਕਮਿਸ਼ਨ।
ਹੁਣ ਉਹਦੇ 'ਚ ਅਗਰ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਉਸ ਚੀਜ਼ ਦਾ, ਉਹ ਨਹੀਂ ਨਹੀਂ ਰਿਲੇਟ ਕਰ ਸਕਦੇ ਉਸ ਚੀਜ਼ ਨੂੰ। ਅਗਰ ਐਵੀਡੈਂਸ ਹੈ ਤੁਹਾਡੇ ਕੋਲ, ਮੇਬੀ ਦਸ ਸਾਲ ਬਾਅਦ ਹੁੰਦਾ ਡੌਰੀ ਦਾ ਕਿ ਅਗਰ ਮੈਰਿਜ ਦਾ ਕੋਈ ਐਸਾ ਪੈ ਜਾਂਦਾ ਹੈ ਕਿ ਅਸੀਂ ਡਿਵੋਰਸ ਲਈ ਜਾਣਾ, ਫਿਰ ਡੌਰੀ ਦਾ ਦਸ ਸਾਲ ਬਾਅਦ, ਵੀਹ ਸਾਲ ਬਾਅਦ, ਪੰਦਰਾਂ ਸਾਲਾਂ ਬਾਅਦ, ਇਹ ਨਹੀਂ ਬਣਦਾ ਡੌਰੀ ਦਾ ਕੇਸ, ਕਿਉਂਕਿ ਅਗਰ ਪੰਦਰਾਂ ਇਅਰਸ ਤੋਂ ਬਾਅਦ ਤੁਸੀਂ ਪਾ ਰਹੇ ਹੋ dowry, I think don't think that is considered as a dowry case.
Ma'am, there are incidents of domestic violence even uh, after the department takes cognizance of the matter. Then what is the department action of that? अगर हम नोटिस ले लेता है डिपार्टमेंट एक बार, then as you said कि कॉम्प्रोमाइज से ज़्यादा से ज़्यादा से ज़्यादा मसले सॉल्व होते हैं, उसके बाद भी अगर वायलेंस होती है, then what is the action?
नहीं, डिपार्टमेंट लेता है क्या मतलब? मैं नहीं आपके बात मैं क्वेश्चन ही नहीं समझा।
नहीं, उसके बाद क्या किया जाता है, मतलब एक्शन क्या होता है उसके बाद?
किसके कॉम्प्रोमाइज के बाद?
एज you जी।
अगर कॉम्प्रोमाइज़ के बाद भी अगर वायलेंस आती है, डोमेस्टिक वायलेंस आती है।
नहीं तो उसको दोबारा केस रजिस्टर होगा। पहली बात तो यह है कि अगर कॉम्प्रोमाइज़ हो ही गया दो पार्टीज का, राइट, कॉम्प्रोमाइज़ क्यों होता है कि आगे से नहीं होना है, तो कॉम्प्रोमाइज़ अगर होता है कि सिचुएशन को सेव करने के लिए सिर्फ, राइट, लेकिन बाद में झगड़ा वैसे का वैसे ही चलता है, तो उसके लिए जो है वो एक्शन ही है उसके बाद में, ठीक है। सो ये तो फिर एक कंडीशन नहीं ना करनी की ताकि इसको निपटाया जाए किसी तरह से, आज कॉम्प्रोमाइज़ कर लो, कल को फिर वही वायलेंस होएगी जाके, ऐसे नहीं होता है।
ਮੈਡਮ, ਸੱਸਾਂ ਵੀ ਜਿਹੜੀਆਂ ਨੇ ਉਹ ਵੀ ਮਹਿਲਾਵਾਂ ਨੇ, ਜਿਹੜੀਆਂ ਸੱਸਾਂ ਨੇ, ਪਰ ਜ਼ਿਆਦਾਤਰ ਜਿਹੜਾ ਸਮਾਜ 'ਚ ਦੇਖਿਆ ਜਾਂਦਾ, ਨੂੰਹਾਂ ਲਈ ਉਹ ਕਰਿਆ ਜਾਂਦਾ ਕਿ ਜਿਹੜਾ ਮਹਿਲਾ ਕਮਿਸ਼ਨ ਹੈ ਨੂੰਹਾਂ ਲਈ।
ਮੈਡਮ, ਅੱਜ ਕਿੰਨੇ
ਕੋਈ ਸੱਸਾਂ ਦੀਆਂ ਵੀ ਤੁਹਾਡੇ ਕੋਲ ਕੰਪਲੇਂਟਸ ਆਉਂਦੀਆਂ ਨੂੰਹਾਂ ਦੇ ਖਿਲਾਫ?
ਅਗਰ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਜਾਓ ਨਾ, ਤੇ ਮੈਨੂੰ ਸੱਸਾਂ ਦਾ ਜ਼ਿਆਦਾਤਰ thank you ਆਉਂਦਾ ਕਿ ਤੁਸੀਂ ਸਾਨੂੰ ਜਿਹੜਾ ਫੇਵਰ ਕਰ ਰਹੇ ਹੋ ਬਹੁਤ ਜ਼ਿਆਦਾ, ਕਿਉਂਕਿ ਕਈ ਵਾਰੀ ਹੁੰਦਾ ਕਿ ਕੁੱਟਮਾਰ ਜਿਹੜੀ ਹੈ, ਉਹ ਸੱਸ ਕਹਿੰਦੀ ਮੈਂ ਬਜ਼ੁਰਗ ਹੈ, ਮੈਨੂੰ ਇਸ ਟਾਈਮ ਲੋੜ ਹੈ ਆਪਣੀ ਮੈਡੀਕਲ ਦੀ ਚਾਹੀਦੀ ਲੋੜ ਹੈ, ਹੈਲਥ ਦੀ ਚਾਹੀਦਾ, ਸੇਵਾ ਦੀ ਲੋੜ ਹੈਗੀ ਹੈ, ਲੇਕਿਨ ਇਹ ਮੇਰੀ ਨੂੰਹ ਜਿਹੜੀ ਹੈਗੀ ਆ ਇਹ ਨਾ ਦੇਖਭਾਲ ਕਰਦੀ ਹੈ, ਮੈਨੂੰ ਧੱਕੇ ਮਾਰਦੀ ਹੈ, ਮੇਰਾ ਦੇਖਭਾਲ ਨਹੀਂ ਹੁੰਦੀ ਕੁਝ ਵੀ। ਮੈਂ ਹਮੇਸ਼ਾ ਹੀ ਬਜ਼ੁਰਗਾਂ ਦੇ ਪੱਖ 'ਚ ਰਹਿੰਦੀ ਹਾਂ, ਕਿਉਂਕਿ ਜੋ ਯੰਗ ਗਰਲਸ ਨੇ ਉਹ ਦੇਖਭਾਲ ਕਰ ਸਕਦੀ ਨੇ, ਬੋਡੀਲੀ ਏਬਲ ਹੈ ਉਸ ਟਾਈਮ ਦੇ ਉੱਤੇ, ਪਰ ਅਗਰ ਬਜ਼ੁਰਗ ਨੂੰ ਧੱਕੇ ਮਾਰਨਾ ਜਾਂ ਉਹਨਾਂ ਲਈ ਉਹਨਾਂ ਨੂੰ ਮਿਸਟਰੀਟ ਕਰਨਾ, I never stand with the girl. Thank you very much. Thank you.